ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ। ਸਾਥੀਓ, ਬਟਾਲੇ ਸ਼ਹਿਰ ਦੇ ਵਿੱਚ ਛੇ ਦੋਸ਼ੀ ਜੋ ਕਿ ਪੁਲਿਸ ਨੇ ਗ੍ਰਿਫਤਾਰ ਕੀਤੇ ਕੀਤੇ ਗਏ, ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਖੰਡਨ ਕਰ ਉਹਨੇ ਕੀਤਾ ਤੇ ਉਹਨਾਂ ਨੂੰ ਪੁਲਿਸ ਨੇ ਅਰੈਸਟ ਵੀ ਕੀਤਾ ਗਿਆ। ਤੇ ਬਟਾਲੇ ਸ਼ਹਿਰ ਦੇ ਵਿੱਚ ਜਿਨ੍ਹਾਂ ਛੇ ਦੋਸ਼ੀਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜਛਾੜ ਕੀਤੀ ਹੈ, ਤੇ ਆਪਾਂ ਇਹੋ ਹੀ ਕਵਾਂਗੇ ਕਿ ਜਿਨ੍ਹਾਂ ਨੇ ਕੀਤੀ ਉਹਨਾਂ ਤੋਂ ਇਹ ਕੰਮ ਕਿਹਨੇ ਕਰਵਾਇਆ ਤੇ ਪੁਲਿਸ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਰੈਸਟ ਕਰੇ, ਤਾਂ ਕਿ ਉਹਨਾਂ ਦਾ ਇਹ ਬੇਨਕਾਬ ਚਿਹਰਾ ਸਾਹਮਣੇ ਪਬਲਿਕ ਦੇ ਵਿੱਚ ਆਵੇ। ਬਾਕੀ ਅਗਰ ਇਹਨਾਂ ਨੂੰ ਜੋ ਇਹਨਾਂ ਦੇ ਵਿੱਚ ਤਿੰਨ ਨੌਜਵਾਨ, ਜੋ ਤਿੰਨ ਦੋਸ਼ੀ ਹੈ, ਉਹ ਸਰਦਾਰ ਫੈਮਿਲੀ ਨਾਲ ਬਿਲੋਂਗ ਕਰਦੇ ਹੈ, ਜੋ ਕਿ ਖੁਦ ਸਰਦਾਰ ਨਜ਼ਰ ਆ ਰਹੇ ਹੈ ਵੀਡੀਓ ਦੇ ਵਿੱਚ, ਤੇ ਤਿੰਨ ਮੋਨੇ ਹੈ। ਤੇ ਇਹਨਾਂ ਤੋਂ ਇਹ ਕੰਮ ਕਿਹਨੇ ਕਰਵਾਇਆ, ਇਹਨਾਂ ਦੀ ਪੂਰੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਲੈ ਕੇ ਉਸ ਇਨਸਾਨ ਨੂੰ ਪਬਲਿਕ ਦੇ ਸਾਹਮਣੇ ਲੈ ਕੇ ਆਵੇ, ਤਾਂ ਕਿ ਉਸ ਇਨਸਾਨ ਦਾ ਇਹ ਜੋ ਚਿਹਰਾ ਹੈ, ਜੋ ਇਹ ਕੰਮ ਕਰਾ ਰਿਹਾ, ਸਾਡੇ ਭਾਈਚਾਰੇ ਦੇ ਵਿੱਚ ਫੁੱਟ ਫੁੱਟ ਪਾਉਂਦਾ ਹੈ, ਫੁੱਟ ਫੁੱਟਾਂ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਅਲੱਗ-ਅਲੱਗ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਇਨਸਾਨ ਨੂੰ ਜਲਦ ਤੋਂ ਜਲਦ ਪਬਲਿਕ ਦੇ ਵਿੱਚ ਲੈ ਕੇ ਆਇਆ ਜਾਵੇ। ਉਸ ਦਾ ਚਿਹਰਾ, ਉਸ ਦੀ ਫੈਮਿਲੀ ਪਬਲਿਕ ਦੇ ਵਿੱਚ ਲੈ ਕੇ ਆਇਆ ਜਾਵੇ, ਤਾਂ ਕਿ ਬਾਕੀ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਜੋ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦੇ ਲੋਕ ਹੈ ਜੋ ਸਾਡੇ ਭਾਈਚਾਰੇ ਨੂੰ ਖਰਾਬ ਕਰਦੇ ਆ, ਫੁੱਟਾਂ ਪਾਉਂਦੇ ਆ। ਇਸ ਤਰ੍ਹਾਂ ਦੇ ਲੋਕਾਂ ਨੂੰ ਜਲਦ ਤੋਂ ਜਲਦ ਜੇਲ੍ਹ ਦੇ ਅੰਦਰ ਕੀਤਾ ਜਾਵੇ। ਪ੍ਰਸ਼ਾਸਨ ਤੇ ਸਰਕਾਰ ਬਹੁਤ ਕੁਝ ਕਰ ਸਕਦੀ ਹੈ ਜੇਕਰ ਕਰਨਾ ਹੋਵੇ ਤਾਂ। ਪੁਲਿਸ ਪ੍ਰਸ਼ਾਸਨ ਉਸ ਦੋਸ਼ੀ ਨੂੰ ਵੀ ਬਹੁਤ ਜਲਦ ਫੜ ਸਕਦੀ ਹੈ ਜਿਸ ਜੋ ਇਹਨਾਂ ਤੋਂ ਇਹ ਕੰਮ ਕਰਵਾ ਰਿਹਾ ਹੈ, ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਇਹ ਕੰਮ ਕਰਾ ਰਿਹਾ ਹੈ, ਚਾਹੇ ਕਿਸੇ ਵੀ ਫੈਮਿਲੀ ਨਾਲ ਇਹ ਬਿਲੋਂਗ ਕਰਦੇ ਹੋਣ ਜਾਂ ਉਹ ਕਿਸੇ ਵੀ ਫੈਮਿਲੀ ਨਾਲ ਬਿਲੋਂਗ ਕਰਦਾ ਹੋਵੇ, ਪਰ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਇੰਨਾ ਕੁਛ ਦਿੱਤਾ, ਸਾਡੇ ਦੇਸ਼ ਨੂੰ ਸੰਵਿਧਾਨ ਦੇ ਰੂਪ ਵਿੱਚ ਸਾਡੇ ਹੱਕ, ਹਰ ਇੱਕ ਦੇ ਹੱਕਾਂ ਦੇ ਕਾਨੂੰਨ ਲਿਖੇ ਹੋਏ ਹੈ। ਉਹ ਧਾਰਾ ਲਿਖੀਆਂ ਹੋਈਆਂ ਜੋ ਹਰ ਲੇਡੀਜ਼ ਦੇ ਹੱਕ ਵਿੱਚ ਵੀ ਸਭ ਤੋਂ ਜ਼ਿਆਦਾ ਧਾਰਾਵਾਂ ਲਿਖੀਆਂ ਹੋਈਆਂ ਹੈ, ਜੋ ਉਹਨਾਂ ਦੇ ਹੱਕ ਲਈ ਬਣੀਆਂ ਹੋਈਆਂ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਦੇਸ਼ ਨੂੰ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ ਸਾਡੇ ਅਧਿਕਾਰ ਜੋ ਕਿ ਹਰ ਇੱਕ ਦੀ ਰੱਖਿਆ ਲਈ ਦਿੱਤੇ ਗਏ ਹੈ। ਤੁਸੀਂ ਆਪ ਵੀ ਉਸ ਸੰਵਿਧਾਨ ਨੂੰ ਪੜ੍ਹੋ ਤੇ ਤੁਹਾਨੂੰ ਖੁਦ ਪਤਾ ਲੱਗ ਜਾਵੇਗਾ। ਜਿਵੇਂ ਕਿ ਆਰਟੀਕਲ ਪੱਚੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਿੱਖਾਂ ਦੇ ਹੱਕ ਲਈ ਉਹਨਾਂ ਨੂੰ ਤਾਂ ਤਲਵਾਰ ਸ੍ਰੀ ਸਾਹਿਬ ਏਅਰਪੋਰਟ ਦੇ ਅੰਦਰ ਲਿਜਾਣ ਦਾ ਵੀ ਅਧਿਕਾਰ ਦਿੱਤਾ, ਉਹਨਾਂ ਨੂੰ ਪਾਉਣ ਦਾ ਅਧਿਕਾਰ ਦਿੱਤਾ, ਆਪਣੇ ਰੱਖਿਆ ਲਈ ਅਧਿਕਾਰ ਦਿੱਤਾ। ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ, ਆਪਾਂ ਕਹਿ ਦਈਏ, ਇਕੱਲਿਆਂ ਦੇ ਨਹੀਂ, ਉਹ ਸਾਰਿਆਂ ਦੇ ਹੀ ਹੈ। ਤੇ ਇਸੇ ਤਰ੍ਹਾਂ ਹੀ ਸਾਡੇ ਸਿੱਖ ਕੌਮ, ਚਾਹੇ ਹਿੰਦੂ ਹੈ, ਇਹਨਾਂ ਦਾ ਭਾਈਚਾਰਾ ਚਾਹੇ ਕਿਸੇ ਵੀ ਬਰਾਦਰੀ ਨਾਲ ਰਿਲੇਟਡ ਹੈ, ਪਰ ਸਾਡਾ ਜੋ ਭਾਈਚਾਰਾ ਹੈ ਇੱਕ ਹੈ, ਬਣਿਆ ਹੈ ਤੇ ਉਹ ਇਸੇ ਤਰ੍ਹਾਂ ਹੀ ਬਣਿਆ ਰਵੇ। ਤੇ ਜੋ ਸਾਡੇ ਭਾਈਚਾਰੇ ਵਿੱਚ ਫੁੱਟਾਂ ਫੁੱਟ ਪਾਉਂਦੇ ਹੈ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜਲਦ ਤੋਂ ਜਲਦ ਇਸ ਤਰ੍ਹਾਂ ਦੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਕਰੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ, ਕਿਸੇ ਵੀ ਪਾਰਟੀ ਨਾਲ ਰਿਲੇਟਡ ਹੈ ਜਾਂ ਪਾਰਟੀ ਤੋਂ ਇਲਾਵਾ ਸੰਸਥਾ ਨਾਲ ਕਰਦੇ ਪਏ ਆ, ਰਹਿ ਕੇ ਇਹ ਕੰਮ ਘਿਨਾਉਣੇ ਕੰਮ ਕਰਦੇ ਪਏ ਆ, ਉਹਨਾਂ ਨੂੰ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਫੜੇ ਤੇ ਅਰੈਸਟ ਕਰੇ, ਤਾਂ ਕਿ ਸਾਡੇ ਜੋ ਪੰਜਾਬ ਦਾ ਆਪਸੀ ਭਾਈਚਾਰਾ ਬਣਿਆ ਇਸੇ ਤਰ੍ਹਾਂ ਹੀ ਬਣਿਆ ਰਹੇ। ਨਮਸਕਾਰ ਜੀ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ, ਤਾਂ ਕਿ ਪਤਾ ਲੱਗੇ ਕਿ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਜੋ ਕਿ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰ ਰਹੇ ਹੈ, ਕਿ ਸਾਡਾ ਆਪਸੀ ਭਾਈਚਾਰਾ, ਸਾਡਾ ਆਪਸੀ ਪਿਆਰ ਕਿੰਨਾ ਬਣਿਆ ਹੋਇਆ ਹੈ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ।